ਅੱਜ ਦੀ ਆਵਾਜ਼ ਹੱਕ ਸੱਚ ਇਨਸਾਫ ਦੀ ਗੱਲ ਕਰਨ ਵਾਲਾ TV radio programme ਹੈ। ਸਰਦਾਰ ਰਣਜੀਤ ਸਿੰਘ ਮਾਨ ਸਾਹਿਬ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ, ਕਿਉਂਕਿ ਆਪਾਂ ਨੂੰ ਪਤਾ ਕਿ ਓਟਵਾ ਦੇ ਵਿੱਚ 23 ਨਵੰਬਰ ਵਾਲੇ ਦਿਨ ਖਾਲਿਸਤਾਨ ਰੈਫਰੈਂਡਮ ਹੋਣ ਜਾ ਰਿਹਾ, ਜਿਸ ਦੀਆਂ ਤਿਆਰੀਆਂ ਵੱਡੇ ਪੱਧਰ 'ਤੇ ਸਿੱਖਸ ਫਾਰ ਜਸਟਿਸ ਵੱਲੋਂ ਕੀਤੀਆਂ ਜਾ ਰਹੀਆਂ ਨੇ ਅਤੇ ਗੁਰਦੁਆਰਾ ਸਾਹਿਬ ਦੇ ਵਿੱਚ ਅਖੰਡ ਪਾਠ ਸਾਹਿਬ ਵੀ ਵੀਰਵਾਰ ਨੂੰ ਆਰੰਭ ਹੋਣਗੇ, ਸ਼ਨੀਚਰਵਾਰ ਨੂੰ ਭੋਗ ਪੈ ਰਹੇ ਨੇ। ਉਸ ਤੋਂ ਬਾਅਦ ਫਿਰ ਜਿਹੜਾ ਖਾਲਿਸਤਾਨ ਰੈਫਰੈਂਡਮ ਹੈ ਓਟਵਾ ਦਾ, ਜਿਹੜਾ ਇਹ ਸਾਡਾ ਇੱਥੇ ਕੈਨੇਡਾ ਦਾ ਕੈਪੀਟਲ ਆ, ਉੱਥੇ ਹੀ ਸਾਰੀਆਂ ਵੋਟਾਂ ਪੈਣੀਆਂ ਨੇ। ਵੋਟਾਂ ਓਟਵਾ ਦੇ ਲੋਕ ਜਾਂ ਜਿਹੜੇ ਓਂਟਾਰੀਓ ਭਰ 'ਚ ਰਹਿ ਰਹੇ ਨੇ, ਕਿਊਬਿਕ 'ਚ ਰਹਿ ਰਹੇ ਨੇ, ਉਹ ਸਾਰੇ ਹੀ ਪਾ ਸਕਦੇ। ਮਾਨ ਸਾਹਿਬ ਜੀ ਆਇਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਖਦੇਵ ਸਿੰਘ ਜੀ, ਸਾਰਿਆਂ ਨੂੰ ਜਿੰਨੀ ਸੰਗਤ ਸੁਣਦੀ ਹੈ, ਜਿੰਨੇ ਤੇ ਵੀਰ ਭਰਾ ਸੁਣਦੇ ਆ, ਤੇ ਅਸੀਂ ਰਿਕੁਐਸਟ ਕਰਦੇ ਆ ਵੀ ਰੈਫਰੈਂਡਮ ਦੀਆਂ ਵੋਟਾਂ ਸਾਰਿਆਂ ਨੂੰ ਵੱਧ ਤੋਂ ਵੱਧ ਚੜ੍ਹ ਕੇ, ਜਿਹਨੇ ਨਹੀਂ ਪਾਈਆਂ ਉੱਥੇ ਪਾਉਣ ਜਾਣ ਓਟਵਾ।
ਜੀ,
ਇਹ ਰਿਵਰ ਸਾਈਡ ਤੇ ਹੈਗਾ ਹੈਰੀਟੇਜ ਮਿਊਜ਼ੀਅਮ ਦੇ, ਉੱਥੇ ਗੌਰਮੈਂਟ ਨੇ ਅਲਾਓ ਕੀਤਾ, ਆਪਾਂ ਨੂੰ ਦਿੱਤਾ ਥਾਂ, ਤੇ ਸਿੱਖ ਫਾਰ ਜਸਟਿਸ ਨੂੰ ਸਾਰਾ ਟੇਕ ਓਵਰ ਜਾਣੀ ਗੱਲ ਕਰ ਰਿਹਾ ਰੈਫਰੈਂਡਮ, ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ। ਤੇ ਇਹ ਆਪਾਂ ਨੂੰ ਆਜ਼ਾਦੀ ਦੇ ਰਾਹ ਵੱਲ ਪੂਰਾ ਜਾ ਰਹੇ ਹਾਂ ਆਪਾਂ। ਸੋ ਮੈਂ ਨੈਪਨੀ ਤੋਂ ਲਾ ਕੇ ਬੈਲਵਿਲ ਤੋਂ ਲਾ ਕੇ ਜਿੰਨੀ ਸਾਡੀ ਸੰਗਤ ਰਹਿੰਦੀ ਆ, ਕਿਉਂਕਿ ਮੈਂ ਤੁਰਿਆ ਫਿਰਦਾ ਰਿਹਾ, ਮੈਨੂੰ ਸਾਰਾ ਪਤਾ।
ਹਾਂਜੀ ਹਾਂਜੀ।
ਕਿੰਗਸਟਨ ਦੇ ਵਿੱਚ ਬਹੁਤ ਸੰਗਤ ਰਹਿੰਦੀ ਆ, ਸਾਰਿਆਂ ਨੂੰ ਮੇਰੀ ਰਿਕੁਐਸਟ ਆ, ਈਵਨ ਅਲੈਗਜ਼ੈਂਡਰੀਆ, ਈਵਨ ਮੈਰਕਵੈਲ, ਗ੍ਰੀਨ ਵੈਲੀ, ਸਾਰੇ ਜਿੰਨੇ ਵੀ ਲੰਕਾਸਟਰ ਤੇ ਹੱਲ ਤੇ ਜਿੰਨੇ ਵੀ ਉਹ ਕੈਸਲਮੈਨ ਵਗੈਰਾ ਆਪਣੇ ਲੋਕ ਫੈਮਲੀਆਂ ਫਾਰਮਾਂ 'ਚ ਰਹਿੰਦੀਆਂ ਜਾਂ ਉਰੇ ਉਰੇ ਸਾਰੇ ਹੈਗੇ ਓਟਵਾ ਦੇ ਵਿੱਚ। ਸੋ ਸਾਰੇ ਪਲੀਜ਼ ਜਾ ਕੇ ਵੋਟ ਪਾਓ। ਆਪਦਾ ਸਿੱਖ ਕੌਮ ਨੂੰ ਹੁਣ ਆਪਣਾ ਹੱਕ ਮੋੜਨ ਦਾ ਫਰਜ਼ ਬਣਦਾ ਆਪਣਾ ਸਾਰੇ ਦਾ, ਸਾਰੇ ਵੀਰ ਭੈਣ ਭਰਾ ਛੋਟੇ ਵੱਡੇ ਸਾਰਿਆਂ ਦਾ ਹੱਕ ਬਣਦਾ ਆਪਣਾ। ਓਕੇ, ਇਸ ਕਰਕੇ ਰਿਕੁਐਸਟ ਕਰਦੇ ਹਾਂ ਅਸੀਂ ਯਾਨੀ ਜਿੰਨੇ ਜੋਗੇ ਅਸੀਂ ਕਹਿੰਦੇ ਵੀ ਸਾਰੇ ਬੰਦਿਆਂ ਨੂੰ ਟੋਰਾਂਟੋ ਦੇ ਵਿੱਚੋਂ ਬੱਸਾਂ ਚੱਲਣੀਆਂ ਗੁਰਦੁਆਰਿਆਂ ਤੋਂ, ਆਪਦਾ ਸਵੇਰੇ ਬੁਕਿੰਗ ਕਰਾ ਦਿਓ।
ਹਾਂਜੀ ਹਾਂਜੀ,
ਇਹ ਨਾ ਹੋਵੇ ਤੁਸੀਂ ਬੁੱਕ ਕਰਾ ਦਿਓ ਤੇ ਉੱਥੇ ਜਾਵੋ ਨਾ, ਆਪ ਦੇ ਜਾ ਕੇ ਬੁੱਕ ਕਰਾਓ ਪ੍ਰੋਪਰ ਤਰੀਕੇ ਨਾਲ। ਜਿਹੜੇ ਸਾਡੇ ਬੰਦੇ ਵੀ ਆ ਇਕੱਲੇ ਇਕੱਲੇ ਦੋ ਦੋ ਜਾਣੇ ਆ, ਉਹਨਾਂ ਨੇ ਆਲਰੇਡੀ ਮੈਨੂੰ ਫੋਨ ਕਰਕੇ ਕਹਿਤਾ ਵੀ ਅਸੀਂ ਬੁੱਕ ਕਰਾ ਲੈਣਾ, ਅਸੀਂ ਜਾਵਾਂਗੇ ਉਹਦੇ ਤੇ, ਕਿਉਂਕਿ ਬੱਸ ਤੇ ਜਾਵਾਂਗੇ, ਇਕੱਲੇ ਇਕੱਲਾ ਜਾਂ ਦੋ ਬੰਦੇ ਆ ਜਿਹੜੇ ਉਹ ਗੱਡੀ ਖਿੱਚੀ ਜਾਣ, ਉੱਥੇ ਕੋਈ ਫਾਇਦਾ ਨਹੀਂ।
ਹੂੰ ਹੂੰ
ਨੈਪਨੀ ਵਾਲੇ ਜਾਂ ਬੈਲਵੈਲ ਵਾਲੇ ਜਾਂ ਜਿਹੜੇ ਅਲੈਗਜ਼ੈਂਡਰੀਆ ਵਾਲੇ ਆ, ਗ੍ਰੀਨ ਵੈਲੀ ਵਾਲੇ ਆ, ਜਿੰਨੇ ਹੈਗੇ ਆ ਉਹ ਸਾਰੇ ਮੇਰੇ ਵੀਰ, ਕੈਸਲਮੈਨ ਹੋਇਆ ਚਾਹੇ ਮੈਰਕਵੈਲ ਹੋਇਆ, ਓਟਵਾ ਵਾਲੇ ਹੋਏ, ਮੌਂਟਰੀਅਲ ਵਾਲੇ ਹੋਏ, ਜਿਹੜੇ ਘਰੇ ਨਾ ਹੁਣ ਰਹੋ, ਕਿਉਂਕਿ ਫੇਰ ਸਾਨੂੰ ਤੁਸੀਂ ਕਹਿਣਾ ਵੀ ਭਾਈ ਵੋਟ ਪਾਓ ਪਾਓ ਉੱਥੇ ਪਾਓ। ਦੇਖੋ ਇਹ ਬਹੁਤ ਵੱਡਾ ਪ੍ਰੋਸੀਜਰ ਆ, ਬੜੇ ਪੈਸੇ ਲੱਗਦੇ ਇਹਦੇ ਤੇ ਕੌਮ ਦੇ। ਕੌਮ ਨੂੰ ਸਿੱਧੇ ਰਾਹ ਲਿਜਾਂਦੀ ਆ, ਤੁਸੀਂ ਵੀ ਪੂਰਾ ਹਿੰਮਤ ਕਰਨਾ ਸਾਡਾ ਫਰਜ਼ ਬਣਦਾ ਸਾਰੇ ਵੀਰ ਭਰਾਵਾਂ ਭੈਣਾਂ ਦਾ ਸਾਡਾ। ਇਸ ਕਰਕੇ ਅਸੀਂ ਬਹੁਤ ਸਾਰਿਆਂ ਨੂੰ ਵੈਰੀ ਰਿਕੁਐਸਟ ਜਾਣੀ ਕਰਦੇ ਆ, ਬੇਨਤੀ ਕਰਦੇ ਆ ਵੀ ਤੁਸੀਂ ਕਿਤੇ ਈਵਨ ਆਪਣੇ ਬਰੋਕਵੈਲ ਦੇ ਵਿੱਚ ਆਪਣੀਆਂ ਬਹੁਤ ਫੈਮਲੀਆਂ ਨੇ,
ਹਾਂਜੀ, ਕਾਰਨਵਲ ਵਿੱਚ ਵੀ ਹੈਗੇ ਮਾਨ ਸਾਹਿਬ।
ਕੋਰਨਵਾਲ ਦੇ ਵਿੱਚ ਵੀ ਆਪਣੀਆਂ ਫੈਮਲੀਆਂ ਨੇ, ਜਿੰਨੀਆਂ ਆਪਣੀਆਂ ਫੈਮਲੀਆਂ ਨੇ ਹੁਣ ਉਹਨਾਂ ਨੂੰ ਈਵਨ ਅਲੈਗਜ਼ੈਂਡਰੀਆ 'ਚ ਹੈਗੀਆਂ ਨੇ ਫੈਮਲੀਆਂ 5-7।
ਹਾਂਜੀ ਹਾਂਜੀ।
ਜਿੰਨੇ ਵੀ ਬੰਦੇ ਆ ਉਹ ਸਾਰੇ ਵੋਟਾਂ ਪਾਉਣ ਜਾ ਕੇ, ਜਿੰਨੇ ਉੱਥੇ ਨੇੜੇ ਤੇੜੇ ਫਾਰਮਾਂ ਵਾਲੇ ਆ, ਆਪਦੇ ਫਾਰਮਾਂ 'ਚ ਰਹਿੰਦੇ ਆ ਜਾਂ ਉਹ ਮੁਰਗ ਚਿਕਨ ਫਾਰਮਾਂ ਜਾਂ ਹੋਰ।
ਆਪਣੇ ਹਾਂਜੀ, ਆਪਣੇ ਮਾਨ ਸਾਹਿਬ, ਹੁਣ ਆਪਾਂ ਜਦੋਂ ਵੀ ਜਿੱਥੇ ਵੀ ਜਾਂਦੇ ਹਾਂ, ਕਿਉਂਕਿ ਆਪਣੀ ਆਬਾਦੀ ਆਹ ਜਦੋਂ ਟੋਰਾਂਟੋ ਤੋਂ ਆਪਾਂ ਮੌਂਟਰੀਅਲ ਨੂੰ ਜਾਂਦੇ ਹਾਂ ਜਾਂ ਓਟਵਾ ਨੂੰ ਜਾਂਦੇ ਹਾਂ, ਹਾਂਜੀ, ਉਸ ਤੋਂ ਬਾਅਦ ਦੇਖੋ ਫਿਰ ਜਿਹੜਾ ਕਿੰਗਸਟਨ ਤਾਂ ਗੱਭੇ ਪੈ ਜਾਂਦਾ ਇਨ ਬਿਟਵੀਨ, ਫਿਰ ਕੋਰਨਵਾਲ ਉੱਧਰ ਨੂੰ ਪੈ ਜਾਂਦਾ, ਹੋਰ ਛੋਟੇ ਛੋਟੇ ਵੱਡੇ ਵੱਡੇ ਸ਼ਹਿਰ ਨੇ, ਕਿਉਂਕਿ ਈਸਟਰਨ ਓਂਟਾਰੀਓ ਵਿੱਚੋਂ ਜਿਹੜੀਆਂ ਬਹੁਤ ਕਾਫੀ ਸੰਗਤ ਰਹਿ ਰਹੀ ਹੈ। ਅਤੇ ਇਸ ਤਰ੍ਹਾਂ ਕਿਊਬਿਕ ਦੀ ਤੁਸੀਂ ਗੱਲ ਕੀਤੀ ਆ, ਮੌਂਟਰੀਅਲ ਦੀ ਗੱਲ ਕੀਤੀ ਆ, ਸੋ ਕਿਊਬਿਕ ਵਾਲੇ ਵੀ ਆ ਰਹੇ ਨੇ। ਕਿਊਬਿਕ ਵਾਲਾ ਤਾਂ ਇੱਕ ਬਹੁਤ ਵੱਡੀ ਗੱਲ ਹੈ, ਕਿਊਬਿਕ ਦੇ ਤਾਂ ਵੱਡੇ ਪਲੇਅਰ ਕੈਨੇਡਾ ਦੇ ਪਾਰਲੀਮੈਂਟ ਵਿੱਚ ਬੈਠੇ ਨੇ। ਸੋ ਕਿਊਬਿਕ ਦੇ ਆਪਾਂ ਇੱਕ ਕੈਨੇਡਾ ਦੀ ਇੱਕ ਐਗਜ਼ੈਂਪਲ ਹੈ ਕਿ ਇੱਥੇ ਰਾਈਟ ਟੂ ਸੈਲਫ ਡਿਟਰਮੀਨੇਸ਼ਨ ਦੀ ਗੱਲ ਹੁੰਦੀ ਹੈ। ਕੈਨੇਡਾ ਦੇ ਵਿੱਚ 1995 ਵਿੱਚ ਰੈਫਰੈਂਡਮ ਹੋਇਆ ਸੀ, ਸੋ ਕਿਊਬਿਕ ਵਾਲੇ ਵੀ ਜਾਣਦੇ ਨੇ, ਕੈਨੇਡਾ ਵਾਲੇ ਵੀ ਜਾਣਦੇ ਨੇ। ਤੁਹਾਨੂੰ ਪਤਾ ਮਾਨ ਸਾਹਿਬ ਜਿਹੜੇ ਸਾਬਕਾ ਸਿਕਿਉਰਿਟੀ ਐਡਵਾਈਜ਼ਰ ਰਹਿ ਚੁੱਕੇ ਨੇ, ਕਿਉਂਕਿ ਇੰਡੀਆ ਨੂੰ ਬੜੀ ਤਕਲੀਫ ਹੁੰਦੀ ਆ ਕਿ ਜਦੋਂ ਖਾਲਿਸਤਾਨ ਦੀ ਗੱਲ ਹੁੰਦੀ ਆ, ਰੈਫਰੈਂਡਮ ਦੀ ਗੱਲ ਹੁੰਦੀ, ਉਹਨਾਂ ਨੂੰ ਤਾਂ ਇਹੀ ਲੱਗਾ ਹੋਇਆ ਤੁਸੀਂ ਇਹਨਾਂ ਨੂੰ ਅੱਤਵਾਦੀ ਕਿਉਂ ਨਹੀਂ ਐਲਾਨਦੇ। ਬੇਸ਼ੱਕ ਟਰਾਂਸਨੈਸ਼ਨਲ ਆਪਰੇਸ਼ਨ ਵੀ ਕਰਦੇ ਨੇ, ਇਹ ਪੋਲੀਟੀਕਲ ਮੋਟੀਵੇਟਡ ਐਕਸਰਸਾਈਜ਼ ਦੱਸਦੇ ਨੇ। ਸੋ ਭਾਈ ਰਲ ਮਿਲ ਕੇ ਸਭ ਦਾ ਫਰਜ਼ ਬਣ ਜਾਂਦਾ। ਮਾਨ ਸਾਹਿਬ, ਤੁਸੀਂ ਵੀ ਸਮਾਂ ਕੱਢਿਆ, ਕਿਉਂਕਿ ਹਰ ਇੱਕ ਬੰਦੇ ਵਿਅਕਤੀ ਦਾ ਫਰਜ਼ ਬਣਦਾ। ਤੁਸੀਂ ਨਾ 'ਚ ਪਾਉਣੀ ਵੋਟ ਨਾ 'ਚ ਪਾ ਦਿਓ, ਹਾਂ 'ਚ ਪਾਉਣੀ ਹਾਂ 'ਚ ਪਾ ਦਿਓ। ਹਾਂਜੀ।
ਦੇਖੋ ਜੀ, ਸਾਡਾ ਫਰਜ਼ ਬਣਦਾ, ਸਾਨੂੰ 41 ਸਾਲ ਹੋ ਗਏ ਲੱਗਿਆਂ ਨੂੰ ਇੱਧਰ।
ਹੂੰ
ਅਸੀਂ ਇਸ ਚੀਜ਼ ਜਿਹੜਾ ਖਾਲਸਾ ਜਿਹੜਾ ਆਜ਼ਾਦੀ ਦੀ ਗੱਲ ਕਰਦਾ, ਅਸੀਂ ਉਹਦੇ ਨਾਲ ਆ, ਕੋਈ ਵੀ ਹੋਵੇ ਭਾਵੇਂ, ਚਾਹੇ ਸਾਡਾ ਦੁਸ਼ਮਣ ਹੋਵੇ, ਦੂਜਾ ਹੋਵੇ, ਕੋਈ ਸਾਡੇ ਨਾਲ ਬੋਲੇ ਨਾ ਬੋਲੇ, ਜਿਹੜਾ ਖਾਲਿਸਤਾਨ ਦੀ ਗੱਲ ਕਰਦਾ ਉਹ ਸਾਡਾ ਆਪਦਾ। ਕਿਉਂਕਿ ਆਜ਼ਾਦੀ ਇੱਕ ਐਸੀ ਚੀਜ਼ ਆ, ਅਸੀਂ ਦੇਖੀ ਹੋਈ ਹੈ ਇੱਥੇ ਕੈਨੇਡਾ ਦੇ ਵਿੱਚ, ਇੰਨਾ ਚਿਰ ਸਾਨੂੰ ਹੋ ਗਿਆ, ਸਾਡੀ ਤੀਜੀ ਜਨਰੇਸ਼ਨ ਜਾਂਦੀ ਆ ਹੁਣ, ਹੈ ਨਾ। ਅਸੀਂ ਚਾਹੁੰਦੇ ਹਾਂ ਵੀ ਸਾਰੇ ਆਜ਼ਾਦੀ ਮਾਣਨ। ਪਰ ਸੁਖਦੇਵ ਸਿੰਘ ਜੀ, ਤੁਹਾਨੂੰ ਹੋਰ ਗੱਲ ਦੱਸਾਂ, ਕਿੰਗਸਟਨ ਦੇ ਵਿੱਚ ਹੁਣ ਬਹੁਤ ਆਬਾਦੀ ਆ ਆਪਣੀ, ਕਿਉਂਕਿ ਜਿੰਨਾ ਸਟੂਡੈਂਟ ਆਇਆ ਹੋਇਆ ਉੱਥੇ ਹੀ ਸੈੱਟ ਹੋ ਗਿਆ, ਉੱਥੇ ਸਟੂਡੈਂਟ ਹੈ ਬੰਦੇ, ਉਹਨਾਂ ਦੇ ਮਾਂ ਪਿਓ ਹੋਰ ਜਿਹੜੇ ਹੈਗੇ ਆ, ਕਿਉਂਕਿ ਈਵਨ ਬੈਲਵੈਲ ਦੇ ਹੈ, ਬੈਲਵੈਲ 'ਚ ਵੀ ਰਹਿੰਦੇ ਆਪਣੇ ਬੰਦੇ।
ਹੂੰ ਹੂੰ ਥਾਊਜ਼ੈਂਡ ਆਈਲੈਂਡ, ਹਾਂਜੀ, ਉੱਥੇ ਵੀ।
ਹਾਂਜੀ, ਤੇ ਉਸ ਜਿਹੜੀਆਂ ਇਹ ਟਾਊਨ ਨੇ ਇਹਨਾਂ 'ਚ ਰਹਿੰਦੇ ਆ। ਮੈਂ ਸਾਰਿਆਂ ਨੂੰ ਰਿਕੁਐਸਟ ਕਰਦਾ, ਬੇਨਤੀ ਕਰਦੇ ਆ, ਨਿਮਰਤਾ ਸਹਿਤ ਬੇਨਤੀ ਕਰਦੇ ਆ, ਵੀਰੋ ਹੁਣ ਅੱਜ ਆਪਣੇ ਕੋਲ ਮੁੱਲ ਮੋੜਨ ਦਾ ਟਾਈਮ ਆ, ਹੁਣ ਆਪਾਂ ਕੌਮ ਨੂੰ ਮੁੱਲ ਮੋੜੀਏ। ਇਹਦਾ ਇਹ ਨਾ ਸੋਚੋ ਵੀ ਇਹ ਜਿਹੜੇ ਪਾਉਂਦੇ ਆ ਤੁਰੇ ਫਿਰਦੇ ਆ, ਪਰ ਇਹ ਸਾਰੀ ਕੌਮ ਦਾ ਹੱਕ ਆ। ਜੋ ਆਪਾਂ ਕੈਨੇਡਾ 'ਚ ਆਏ ਆ, ਕੈਨੇਡਾ 'ਚ ਸਵਾਦ ਲਿਆ ਇੱਥੇ ਦੀ ਆਜ਼ਾਦੀ ਦਾ, ਅਸੀਂ ਉੱਥੇ ਵੀ ਇਹ ਚੀਜ਼ ਚਾਹੀਏ, ਸਾਡੇ ਬਾਰਡਰ ਖੁੱਲਣ, ਪਾਕਿਸਤਾਨ ਨਾਲ ਸਾਡਾ ਰਿਲੇਸ਼ਨ ਹੋਵੇ ਸਾਰੀਆਂ ਕੰਟਰੀਆਂ ਨਾਲ, ਦੂਜੀਆਂ ਨਾਲ। ਕਈ ਬੰਦੇ ਕਹਿੰਦੇ ਲੈਂਡ ਲੌਕ ਆ ਜੀ, ਉਹ ਲੈਂਡ ਲੌਕ ਹੀ ਤਾਂ ਸਭ ਤੋਂ ਵਧੀਆ, ਸ਼ਿਪਾਂ ਤੇ ਤਾਂ ਨਹੀਂ ਜਾਣਾ ਪਿਆ ਕਰੂ। ਜਦੋਂ ਸਾਡੀ ਰਿਲੇਸ਼ਨ ਹੀ ਦੂਜੇ ਕੰਟਰੀਆਂ ਨਾਲ ਵਧੀਆ ਹੋਣਗੇ, ਅਸੀਂ ਤਾਂ ਯੂਰਪ ਤੱਕ ਟਰੱਕ ਲੈ ਕੇ ਜਾਇਆ ਕਰਾਂਗੇ। ਇੱਥੇ ਟਰੱਕ ਤੁਸੀਂ ਚਲਾਉਣ ਦੀ ਖਾਤਰ 20 ਪ੍ਰੋਬਲਮਾਂ ਕਰਦੇ ਆ, ਤੁਹਾਡੀ ਆਪ ਦੀ ਲੈਂਗੁਏਜ ਹੋਊਗੀ ਉੱਥੇ।
ਤੁਸੀਂ ਪੰਜਾਬੀ ਤੇ ਗੁਰੂ ਗ੍ਰੰਥ ਸਾਹਿਬ ਪੰਜਾਬੀ 'ਚ ਆ, ਤੁਹਾਨੂੰ ਪੰਜਾਬੀ ਹਰ ਇੱਕ ਬੰਦੇ ਨੂੰ ਸਾਨੂੰ ਉਹਨੂੰ ਪ੍ਰੋਟੈਕਟ ਕਰਨਾ ਪੈਣਾ। ਦੇਖ ਲਓ ਯੂਨੀਵਰਸਿਟੀ 'ਚ ਕੀ ਕਰ ਰਹੇ ਆ ਉਹ, ਮੇਰੇ ਵੀਰਾਂ ਨੂੰ, ਭੈਣਾਂ ਨੂੰ, ਭਤੀਜਿਆਂ, ਪੋਤਿਆਂ ਨੂੰ, ਪੜੋਤਿਆਂ ਨੂੰ, ਜਿੰਨੇ ਵੀ ਸਾਡੇ ਹੈਗੇ ਆ, ਗੁੜਿਆਂ ਦੇ ਆ ਲੋਕ ਇੰਨੇ, ਜਿਹਨੇ ਨਹੀਂ ਵੋਟ ਪਾਈ, ਮੇਰੇ ਵੀਰੋ ਜਾਓ। ਮੈਂ ਹੁਣ ਸਾਰਿਆਂ ਨੂੰ ਰਿਕੁਐਸਟ ਕਰ ਸਕਦਾ, ਓਟਵਾ ਵਾਲਿਆਂ ਨੂੰ ਮੇਨ, ਮੈਂ ਓਟਵਾ ਵਾਲਿਆਂ ਨੂੰ ਇਹ ਕਹਿਣਾ ਚਾਹੁੰਦਾ, ਟੈਕਸੀ ਸਾਡੇ ਬਹੁਤ ਜ਼ਿਆਦਾ ਭੈਣ ਭਰਾ ਟੈਕਸੀਆਂ 'ਚ ਆ, ਟੈਕਸੀਆਂ ਵਾਲੇ ਉਹਨਾਂ ਨੂੰ ਚਾਹੀਦਾ ਵੀ ਸਾਰੇ ਬੰਦਿਆਂ ਨੂੰ ਸਰਵਿਸ ਦੇਣ, ਜਿੱਥੇ ਉਹਨਾਂ ਨੇ ਜਾਣਾ, ਬੱਸਾਂ 'ਤੇ ਚੜ੍ਹਨਾ, ਉੱਥੇ ਜਾ ਕੇ ਲੋਕਾਂ ਨੂੰ ਇਸ ਤਰ੍ਹਾਂ ਕਰਨ।
ਬਿਲਕੁਲ ਜੀ।
ਉਹਨਾਂ ਨੂੰ ਬਹੁਤ ਵੱਡੀ ਰਿਕੁਐਸਟ ਸਾਡੀ ਹੈਗੀ ਆ। ਖੈਰ ਓਟਵਾ ਵਾਲੇ ਬੰਦੇ ਉੱਥੇ ਅਖੰਡ ਪਾਠ ਖੁੱਲ੍ਹਣਾ ਵਾ, ਭੋਗ ਵੀ ਪੈਣੇ ਆ।
ਹਾਂਜੀ ਹਾਂਜੀ, ਉਹ ਵੀ ਕਰ ਰਹੇ ਨੇ ਪੂਰਾ।
ਹਾਂਜੀ, ਉਸ ਕਰਕੇ ਅਸੀਂ ਰਿਕੁਐਸਟ ਓਟਵਾ ਵਾਲਿਆਂ ਨੂੰ, ਟੈਕਸੀਆਂ ਵਾਲਿਆਂ ਨੂੰ ਵੀ ਕਰਦੇ ਹਾਂ। ਈਵਨ ਬਰੋਕਵੈਲ ਦੇ ਵਿੱਚ ਸਾਡੀਆਂ 100 ਟੈਕਸੀ ਹੋਣੀ ਆ, ਬਰੋਕਵੈਲ ਵਾਲਿਆਂ ਨੂੰ ਵੀ, ਸਾਰਿਆਂ ਨੂੰ, ਫੈਮਲੀਆਂ ਨੂੰ, ਅਸੀਂ ਆਪਣੇ ਲੁਧਿਆਣੇ ਦੇ ਹੀ ਆ ਉਹ, ਤੇ ਅਸੀਂ ਉਹਨਾਂ ਨੂੰ ਰਿਕੁਐਸਟ ਕਰਦੇ ਹਾਂ।
ਹਾਂਜੀ ਹਾਂਜੀ ਹਾਂਜੀ।
ਉਹਨਾਂ ਦੀ ਵੀ ਤੀਜੀ ਜਨਰੇਸ਼ਨ ਆ, ਪਰ ਸਾਰੇ ਵੋਟ ਪਾ ਸਕਦੇ ਆ। ਓਕੇ, ਜਿੰਨੇ ਬੰਦੇ ਵੋਟ ਪਾ ਸਕਦੇ ਆ। ਹੁਣ ਆਪਣਾ ਮੁੱਲ ਮੋੜਨ ਦਾ ਫਰਜ਼ ਆ, ਕਿਉਂਕਿ ਅਸੀਂ ਕੌਮ ਦਾ ਮੁੱਲ ਮੋੜੀਏ, ਕੌਮ ਦਾ ਭਾਰ ਲਾਹੀਏ, ਕੌਮ ਨੂੰ ਯਾਦ ਕਰਾਈਏ। ਅਸੀਂ ਗਾਂਹ ਨੂੰ ਜਾਇਆ ਕਰੀਏ ਤੇ ਅਸੀਂ ਪੂਰਾ ਸਾਰਾ ਸ਼ਹਿਰ ਐ ਸ਼ਾਂਤੀ ਨਾਲ ਘੁੰਮਿਆ, ਸਾਡੀਆਂ ਭੈਣਾਂ ਭਰਾ ਸਾਡੇ ਸਾਰੇ ਖੁੱਲ੍ਹੇ ਫਿਰਨ। ਅਸੀਂ ਇਸ ਕਰਕੇ ਆਜ਼ਾਦੀ ਚਾਹੁੰਦੇ ਹਾਂ।
ਹਾਂਜੀ ਮਾਨ ਸਾਹਿਬ, ਤੁਸੀਂ ਤਾਂ ਚਲੋ ਆਪਣੇ ਮੌਂਟਰੀਅਲ 'ਚ, ਕਿਊਬਿਕ ਵਿੱਚ ਵੀ ਰਹੇ ਹੋ ਤੇ ਹੁਣ ਓਂਟਾਰੀਓ ਵਿੱਚ ਵੀ ਹੋ, ਬਹੁਤ ਕੁਝ ਤੁਸੀਂ ਫਿਰ ਤੁਰ ਕੇ ਦੇਖਿਆ ਸਾਰਾ ਜ਼ਮਾਨਾ। ਹਾਂਜੀ, ਸਾਨੂੰ ਜਿਹੜੇ ਇਹ ਮੁੱਦੇ ਨੇ ਚੁੱਕਦੇ ਰਹਿਣਾ ਚਾਹੀਦਾ। ਅਤੇ ਹੋਰ ਕੁਝ ਕਹਿਣਾ ਚਾਹੁੰਦੇ ਉਸ ਤੋਂ ਬਾਅਦ ਆਪਾਂ ਜਿਹੜਾ?
ਦੇਖੋ, ਮੌਂਟਰੀਅਲ 'ਚ ਮੈਂ 33 ਸਾਲ 34 ਸਾਲ ਰਿਹਾ ਮੌਂਟਰੀਅਲ ਦੇ ਵਿੱਚ, ਜਾਣੀ ਜਿੰਨਾ ਵੀ ਹੁਣ ਜਿਹੜੀ ਆਪਣੇ ਭੈਣ ਭਰਾ ਵਾ, ਉਹ ਲਾਗ ਲਾਈ ਹੋਈ ਅੱਜ ਚੱਲਦੀ ਆ, ਅੱਜ ਪੂਰੇ ਜ਼ੋਰਾਂ ਤੇ ਆ ਮੌਂਟਰੀਅਲ ਵਾਲੇ।
ਹਾਂਜੀ।
ਇਹ ਨਹੀਂ ਗੱਲ ਕਿ ਮੌਂਟਰੀਅਲ ਵਾਲੇ ਪੂਰਾ ਮੋਢਾ ਨਾਲ ਮੋਢਾ ਲਾ ਕੇ ਆਉਂਦੇ ਆ ਬੱਸਾਂ ਲੈ ਕੇ ਆਪਦੀਆਂ। ਇਹ ਕੁਦਰਤ ਦੀ ਦੇਣ ਆ, ਜਿਹਨੂੰ ਲਾਗ ਲੱਗਦੀ ਆ, ਉਹ ਕੁਦਰਤ ਨੇ ਚਿੱਪ ਪਾਈ ਹੋਈ ਆ ਬੰਦਿਆਂ 'ਚ ਵੀ ਤੁਸੀਂ ਇਹ ਕੰਮ ਸੇਵਾ ਲੈਣੀ ਆ, ਉਹ ਸੇਵਾ ਕਰਦੇ ਆ ਜਿੰਨੇ ਜਿੰਨੇ ਜੋਗੇ।
ਹੂੰ
ਓਟਵਾ ਦੇ ਵਿੱਚ ਵੀ ਜਿਹੜੇ ਬੰਦੇ ਆਪਣੇ ਹੈਗੇ ਆ, ਮੈਂ ਜਾਣਦਾ ਸਾਰਿਆਂ ਨੂੰ, ਕਿਉਂਕਿ ਮੋਸਟ ਆਪਣੇ ਬੰਦਿਆਂ ਨੂੰ ਮੇਰੀ ਰਿਕੁਐਸਟ ਆ ਓਟਵਾ ਵਾਲਿਆਂ ਨੂੰ, ਜੇ ਕੋਈ ਭੁੱਲਾ ਭਟਕਿਆ ਇੱਧਰ ਉੱਧਰ ਬੰਦਾ ਵਾ, ਉਹਨਾਂ ਨੂੰ ਜਾ ਕੇ ਉਹਨਾਂ ਦੀ ਹੈਲਪ ਕਰੋ, ਉਹਨਾਂ ਨੂੰ ਲੈ ਕੇ ਜਾਓ, ਉਹਨਾਂ ਨੂੰ ਜਿੱਥੇ ਚਾਹੀਦਾ ਉਹਨਾਂ ਦੀ ਸੇਵਾ ਕਰੋ, ਕਿਉਂਕਿ ਇਹ ਮੈਂ ਸਾਰਿਆਂ ਨੂੰ ਰਿਕੁਐਸਟ ਕਰਦਾ ਤੇ ਮੇਰੇ ਲਈ ਸਾਰੀ ਸਾਧ ਸੰਗਤ।
ਜੀ ਜੀ। thank you ਜੀ, ਬਹੁਤ ਧੰਨਵਾਦ ਮਾਨ ਸਾਹਿਬ ਤੁਸੀਂ।
ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।